ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਮ ਤੇ ਬੀਬੀ ਰਣਜੀਤ ਕੌਰ ਤੇ ਮੈਂ, ਅਸੀਂ ਤੁਹਾਡਾ ਸਾਰਿਆਂ ਦਾ, ਵੱਡਿਆਂ ਛੋਟਿਆਂ ਦਾ, ਹਾਣਦਿਆਂ ਦਾ, ਸਭ ਦਾ ਸਤਿਕਾਰ ਕਰਦੇ ਹਾਂ। ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਨਜ਼ੂਰ ਕਰਨੀ। ਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਅਹਿਮ ਜਿਹਾ ਗੀਤ, ਬਹੁਤ ਪਿਆਰਾ, ਸ਼ਾਇਦ ਤੁਸੀਂ ਪਹਿਲਾਂ ਵੀ ਸੁਣਿਆ ਹੋ, ਕਿਉਂਕਿ ਜਿਹੜੇ ਆਪਣੇ ਪੁਰਾ- ਪਹਿਲੇ ਗੀਤ ਨੇ ਉਹ ਆਪਦੇ ਆਪਦੇ ਢੰਗ ਨਾਲ ਆਪਣੇ ਗਾਏ ਹੋਏ ਨੇ। ਤਾਂ ਭੈਣਾਂ ਨੇ ਸਿਫਾਰਸ਼ ਕਰੀ ਜੀ ਸਾਨੂੰ ਫੇਰ ਦੁਬਾਰਾ ਜ਼ਰੂਰ ਸਾਨੂੰ ਇਹ ਗੀਤ ਸੁਣਾਓ। ਰੋਜ਼ ਹੀ ਬਸ ਕਹਿੰਦੇ, ਮੈਂ ਕਹਿੰਦੀ ਵੀ ਤੁਸੀਂ ਦੇਖ ਲਓ ਪਾਇਆ ਹੋਇਆ ਹੋਣਾ ਸਾਡਾ, ਸ਼ਾਇਦ ਅਸੀਂ ਭੁੱਲ ਜਾਂਦੇ, ਬਹੁਤ ਵੀਡੀਓ ਹੋ ਗਈਆਂ। ਕਹਿੰਦੇ ਨਾ ਜੀ, ਸਾਨੂੰ ਇਹ ਜ਼ਰੂਰ ਸੁਣਾਇਓ ਗੀਤ। ਤੇ ਕਈਆਂ ਦੇ ਟੱਪੇ ਟੱਪੇ ਕਹੇ ਨੇ, ਕੁਛ ਮੈਂ ਥੋੜ੍ਹਾ ਜਿਹਾ ਸੁਰਖੀ ਬਿੰਦੀ ਆਪਦੀ ਆਪ ਦੇ ਹਿਸਾਬ ਦੇ ਨਾਲ ਲਾ ਲੈਂਦੀ ਹਾਂ। ਤੇ ਉਹ ਕਹਿੰਦੇ ਵੀ ਸਾਨੂੰ ਇਹ ਜ਼ਰੂਰ ਸੁਣਾਓ। ਇਹਦੇ ਵਿੱਚ ਪਤਾ ਕੀ ਦੱਸਿਆ ਹੈ ਗੀਤਾਂ 'ਚ? ਇਹ ਇੱਕ ਪਾਸੜ ਪਿਆਰ ਨਹੀਂ। ਇਹਦੇ 'ਚ ਤੁਸੀਂ ਸਮਝੋਗੇ ਜੇ ਘਰ ਵਾਲੀ ਵੀ ਆਪਦੇ ਘਰ ਵਾਲੇ ਨੂੰ ਕਹਿੰਦੀ ਜੇ ਤੂੰ ਮੈਨੂੰ ਵਧੀਆ ਰੱਖੇਂਗਾ ਤਾਂ ਮੈਂ ਤੇਰੇ ਮਾਪਿਆਂ ਨੂੰ ਇਸ ਤਰ੍ਹਾਂ ਰੱਖੂੰਗੀ, ਹੈ ਨਾ। ਤੇ ਦਿਓਰ ਨੂੰ, ਨਣਦ ਨੂੰ, ਸਾਰਿਆਂ ਨੂੰ। ਤੇ ਉਹ ਜਿਵੇਂ ਉਹਨਾਂ ਦਾ ਆਪਸ ਵਿੱਚ ਹੀ ਬਹੁਤ ਪਿਆਰ ਦੱਸਿਆ ਹੋਇਆ ਵੀ ਮੈਂ ਤੇਰੇ ਨਾਲ ਐਂ ਨਿਭੂ, ਤੂੰ ਮੇਰੇ ਨਾਲ ਐਂ ਨਿਭੇਗਾ, ਹੈ ਨਾ। ਇਹ ਜਿਹੇ ਜਿਹੜੇ ਐਂ ਰਿਸ਼ਤੇ ਹੁੰਦੇ ਨਾ, ਕਈ ਤਾਂ ਲੋਕ ਕਰਾ ਕੇ ਇੱਕ ਨੇ ਕਰਤਾ, ਦੂਜਾ ਕਹਿੰਦਾ ਤਾਂ ਕੀ ਹੋ ਗਿਆ, ਪਰਵਾਹ ਨਹੀਂ ਕਰਦਾ। ਪਰ ਇਸ ਗੀਤ 'ਚ ਦੱਸਿਆ ਹੈ ਇਸ ਤਰ੍ਹਾਂ ਹੋਣਾ ਚਾਹੀਦਾ ਪਿਆਰ। ਜੇ ਇੱਕ ਦੂਜਾ ਕਰਦਾ ਤਾਂ ਦੂਸਰੇ ਸਾਰਿਆਂ ਨੂੰ ਆਪਸ ਵਿੱਚ ਹੀ ਰਹਿਣਾ ਚਾਹੀਦਾ, ਫਿਰ ਮਿਲ ਕੇ ਰਹਿਣਾ ਚਾਹੀਦਾ, ਹੈ ਨਾ। ਤੇ ਹੁਣ ਭਾਈ ਸੰਸਾਰ ਦੇ ਵਿੱਚ ਸੰਸਾਰ ਹੈ ਤੇ ਕੰਕਰ ਤੋਂ ਕੰਕਰ ਬੰਦਾ ਪਿਆ ਤੇ ਸਿਉਣੇ ਤੋਂ ਸਿਉਣਾ ਪਿਆ। ਬੀਜ ਨਾਸ ਤਾਂ ਕਿਸੇ ਚੀਜ਼ ਦਾ ਹੁੰਦਾ ਨਹੀਂ, ਹੈ ਨਾ। ਵਧੀਆ ਵੀ ਲੋਕ ਬਥੇਰੇ ਨੇ ਤੇ ਘਟੀਆ ਵੀ ਬਥੇਰੇ ਨੇ। ਤੇ ਇਹ ਗੀਤ ਦੇ ਵਿੱਚ ਦੋਹੇ ਤਰ੍ਹਾਂ ਵਧੀਆ ਦੱਸੀਆਂ ਹੋਈਆਂ ਨੇ, ਤਾਂ ਕਰਕੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਗੀਤ ਦੱਸੋ ਤਾਂ ਕਿ ਲੋਕਾਂ ਨੂੰ ਵੀ ਸਮਝ ਆਵੇ। ਗੀਤਾਂ ਤੋਂ ਹੀ ਆਪਾਂ ਨੂੰ ਸਮਝ ਆ ਜਾਂਦੀ ਵੀ ਜਿਵੇਂ ਅਸੀਂ ਵੀ ਐਂ ਪਿਆਰ ਨਾਲ ਰਹੀਏ, ਹੈ ਨਾ। ਤੇ ਲਓ ਸੁਣੋ ਇਸ ਗੀਤ ਨੂੰ। ਤੇ ਇਹ ਜਿਹੜਾ ਮੈਂ ਨੁਕਤਾ ਪਾਉਂਗੀ ਹੁਣ, ਮੈਨੂੰ ਕਈ ਵਾਰ ਕਈਆਂ ਨੇ ਉਟਸਿਟ ਦੀ ਫੋਟੋ ਭੇਜੀ ਹੈ, ਮੈਂ ਦੱਸਿਆ ਵੀ ਆਹੀ ਹੈਗੀ ਉਟਸਿਟ, ਹੈ ਨਾ। ਪਤਾ ਲੱਗਣ ਲੱਗ ਗਿਆ ਲੋਕਾਂ ਨੂੰ ਵੀ ਡਾਇਲਸਿਸ ਕਰਾਉਣ ਦੀ ਲੋੜ ਨਹੀਂ। ਇਹ ਉਹੀ ਜੇ ਕਿਡਨੀ ਫੇਲ ਹੁੰਦੀ ਆ ਉਹਦੇ ਬਾਰੇ ਨੁਕਤਾ ਹੈ, ਪਹਿਲਾਂ ਵੀ ਕਈ ਵਾਰੀ ਪਾਤਾ। ਹੁਣ ਇਟਸ ਸਾਰੇ ਕਿਤੇ ਆਮ ਹੈ, ਤਾਂ ਮੈਂ ਕਹਿੰਦੀ ਹਾਂ ਹੁਣ ਜਿਹਨੂੰ ਵੀ ਕੋਈ ਇਸ ਤਰ੍ਹਾਂ ਦੀ ਕੋਈ ਤਕਲੀਫ ਹੈ ਤੇ ਉਹ ਇਹਨੂੰ ਵਰਤੇ, ਉਸ ਤੋਂ ਬਾਅਦ ਫਿਰ ਉਹੀ ਨੁਕਤਾ ਮੈਂ ਪਾਉਂਗੀ, ਸਮਝ ਗਏ ਨਾ। ਤੇ ਆਪਦੀ ਕਾਪੀ ਪੈਨਸਲ ਲੈ ਕੇ ਬਹਿ ਜਾਓ, ਜਿਹਨੇ ਸੁਣਿਆ ਹੋਇਆ ਉਹ ਵੀ ਦੁਬਾਰਾ ਚੈੱਕ ਕਰ ਲਓ ਆਪਦਾ, ਤੇ ਜਿਹਨੇ ਨਹੀਂ ਸੁਣਿਆ ਉਹ ਦੁਬਾਰਾ ਸਮਝਦਾ ਵੀ ਲਿਖ ਲਿਓ, ਹੈ ਨਾ। ਲੋ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਫਿਰ ਹਾਜ਼ਰ ਹਾਂ ਹੁਣ ਅਸੀਂ ਤੁਹਾਨੂੰ ਗੀਤ ਸੁਣਾਉਣ ਲਈ, ਤੇ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਉੱਡ ਕੇ ਤਾਂ ਤਿਲੀਅਰ ਤੋਤਾ ਮੇਰੀ ਸੱਗੀ ਤੇ ਬਹਿ ਗਿਆ ਓਏ, ਸੱਗੀ ਦੀ ਆਬ ਗਮਾ ਗਿਆ, ਰਸ ਫੁੱਲੀਆਂ ਦਾ ਲੈ ਗਿਆ ਓਏ। ਡਰਦੀ ਤਾਂ ਤਿਲੀਅਰ ਕੋਲੋਂ ਮੁਖੋਂ ਨਾ ਬੋਲਦੀ ਅੜੀਓ। ਤੋਤੇ ਨੂੰ ਪਿੰਜਰੇ ਵਿੱਚ ਪਾਵਾਂ ਨਾਜੋ ਪਿਆਰੀਏ, ਜਿੰਨਾ ਚਿਰ ਜੀਵਾਂ ਨੀ ਦਿਲ ਜਾਨ ਤੇਰੇ। ਮਾਪਿਆਂ ਤੇਰਿਆਂ ਦੀ ਕਰੂੰਗੀ ਸੇਵਾ, ਨਣਦੀ ਦੇ ਵੀਰ ਨਾ, ਜਿੰਨਾ ਚਿਰ ਜੀਵਾਂ ਨਿਭਣਾ ਨਾਲ ਤੇਰੇ। ਉੱਡ ਕੇ ਤਾਂ ਤਿਲੀਅਰ ਤੋਤਾ ਮੇਰੇ ਹਾਰ ਤੇ ਬਹਿ ਗਿਆ ਓਏ, ਹਾਰ ਦੀ ਆਪ ਗਮਾ ਗਿਆ, ਲੜ ਰਸੀਆਂ ਦਾ ਲੈ ਗਿਆ ਏ। ਡਰਦੀ ਤਾਂ ਤਿਲੀਅਰ ਕੋਲੋਂ ਮੂੰਹੋਂ ਨਾ ਬੋਲਦੀ ਅੜੀਓ। ਤੋਤੇ ਨੂੰ ਪਿੰਜਰੇ ਵਿੱਚ ਪਾਵਾਂ ਪਾਬੋ ਪਿਆਰੀਏ, ਜਿੰਨਾ ਚਿਰ ਜੀਵਾਂ ਨੀ ਗੁ ਗੁਲਾਮ ਤੇਰੇ। ਪੇਕੇ ਜਾਵਾਂ ਸਾਕ ਲਿਆਵਾਂ ਦਿਉਰਾ ਕੁਮਾਰੀਏ, ਜਿੰਨਾ ਚਿਰ ਜੀਵਾਂ ਬੇਸਿਰ ਸਾਨ ਤੇਰੇ।
ਉੱਡ ਕੇ ਤਾਂ ਤਿਲੀਅਰ ਤੋਤਾ ਮੇਰੇ ਟੀਕੇ ਤੇ ਬਹਿ ਗਿਆ ਓਏ, ਟੀਕੇ ਦੀ ਆਬ ਗਮਾ ਗਿਆ, ਰਸ ਬਿੰਦੀ ਦਾ ਲੈ ਗਿਆ ਓਏ। ਡਰਦੀ ਤਾਂ ਤਿਲੀਅਰ ਕੋਲੋਂ ਮੁਖੋਂ ਨਾ ਬੋਲਦੀ ਅੜੀਓ। ਤੋਤੇ ਨੂੰ ਪਿੰਜਰੇ ਵਿੱਚ ਪਾਵਾਂ ਬਾਬੋ ਪਿਆਰੀਏ, ਜਿੱਥੇ ਵੀ ਜਾਵੇਂ ਜਾਵਾਂ ਨਾਲ ਤੇਰੇ। ਦਾਜ ਬਣਾਵਾਂ ਤੈਨੂੰ ਡੋਲੀ ਪਾਵਾਂ ਨਾਣੇ ਦੇ ਪਿਆਰੀਏ, ਨਿਤ ਪਰੌਣੀ ਆਈ ਨੀ ਦਰ ਖੁੱਲੇ ਮੇਰੇ। ਨਿਤ ਪਰੌਣੀ ਆਈ ਸਦਾ ਲਈ ਦਰ ਖੋਲੇ ਮੇਰੇ। ਉਹਨਾਂ ਫਿਰ ਖਤਮ ਹੋ ਗਿਆ।